ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਾਉਣ ਲੱਗੇ ਹਾਂ ਸਾਡਾ ਪਹਿਲਾ ਫੈਮਿਲੀ ਵਲੌਗ ਤੇ ਆਪਾਂ ਦਿਖਾਉਣੇ ਆ, ਪਹਿਲਾਂ ਮਾਤਾ ਖਾਣਾ ਬਣਾ ਰਹੀ ਹੈ, ਸਾਡੇ ਬੜੇ ਮੀਆਂ ਖਾਣਾ ਖਾ ਰਹੇ ਨੇ। ਆਹ ਦੇਖੋ, ਮਾਤਾ ਲੱਗ ਰਹੀ ਹੈ ਖਾਣਾ ਬਣਾਉਣ। ਮਾਤਾ, ਕੀ ਬਣਾ ਰਹੇ ਹੋ? ਹੈਂ?
ਰੋਟੀਆਂ।
ਰੋਟੀਆਂ। ਆਹ ਦੇਖੋ, ਵੀਡੀਓ ਵਲੌਗ ਬਣਾ ਰਿਹਾ ਮੈਂ ਆਪਣਾ ਪਹਿਲਾ ਫੈਮਿਲੀ ਵਲੌਗ।
ਭੇਜੀ ਜਾਂਦੇ ਤੂੰ?
ਇੱਧਰ ਬੜੇ ਮੀਆਂ ਸਾਹਿਬ ਖਾਣਾ ਖਾ ਰਹੇ ਨੇ। ਦੇਖੋ, ਸਾਡੀ ਫੈਮਿਲੀ 'ਚ ਇੱਕ ਨਾ ਪ੍ਰੋਬਲਮ ਹੈ, ਜਿਹੜਾ ਕੋਈ ਖਾਣਾ ਖਾਂਦਾ ਹੈ, ਉਹ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਜ਼ਰੂਰ ਦੇਖਦਾ ਹੈ। ਹੁਣ ਪਰ ਲਾਪਤਾਗੰਜ ਦੇਖਣ ਗਿਆ। ਹੁਣ ਲਾਪਤਾਗੰਜ ਚੇਂਜ ਹੋ ਗਿਆ ਕੰਮ ਹੈ। ਹੁਣ ਤੂੰ ਬਾਈ ਵਿਆਹ ਕਰਾ ਲੈ ਯਾਰ ਹੁਣ। ਹੈਂ? ਹੋਰ ਸਾਡੇ ਜ਼ਿਆਦਾ ਮਾਰਦੇ ਨਾ ਕਿ ਭਰਜਾਈ ਦੀ ਗੋਦੀ 'ਚ ਬੈਠਣ ਵਾਲੇ। ਹੁਣ ਆਪਾਂ ਵੀ ਖਾਂਦੇ ਆ। ਆਪਾਂ ਯਾਰ ਆਲੂ ਵਾਲੇ ਪਰੌਂਠੇ ਬਣਾ ਬਣਾ ਕੇ ਖਾਂਦੇ ਆ ਕਿ ਮਾਂ ਦੇ ਹੱਥ ਦੇ ਆਲੂ ਵਾਲੇ ਪਰੌਂਠੇ ਬੜੇ ਘੈਂਟ ਹੁੰਦੇ ਆ। ਚੰਡੀਗੜ੍ਹ ਦੀਆਂ ਖਾ ਖਾ ਕੇ ਥੱਕ ਗਏ ਯਾਰ, ਨਕਲੀ ਆਟਾ ਹੁੰਦਾ ਵੀ ਉੱਥੇ, ਪਤਾ ਨਹੀਂ ਕੀ ਮਿਲਿਆ ਹੁੰਦਾ ਉਹਦੇ 'ਚ। ਹੈਂ? ਹਾਂ, ਹੁਣ ਪਰੌਂਠੇ ਬਣਨ ਲੱਗ ਰਹੇ ਆ। ਮੇਰੇ ਪਰੌਂਠੇ ਵੈਸੇ ਬਣਦੇ ਨਾ ਰੋਟੀਆਂ ਤੋਂ ਬਾਅਦ ਬਣਦੇ ਆ, ਬੜੇ ਮੀਆਂ ਹਮਾਰੇ ਭਾਈ ਸਾਹਿਬ ਕੇ ਖਾਣੇ ਖਾਣੇ ਕੇ ਬਾਅਦ, ਕਿਉਂਕਿ ਇਹ ਤੇਲ ਵਾਲੀਆਂ ਰੋਟੀਆਂ ਖਾਂਦੇ ਨਹੀਂ ਹੈ। ਕੁਛ ਬੋਲੋ ਸਾਥੀ ਆਪਣੇ ਵਲੌਗ 'ਚ। ਆਪਾਂ ਪਹਿਲਾ ਫੈਮਿਲੀ ਵਲੌਗ ਪਾਉਣ ਲੱਗੇ ਆ ਚੈਨਲ ਤੇ। ਜੇ ਆਪਣੇ ਵਲੌਗ ਨੂੰ ਵਿਊ ਵਧੀਆ ਆਏ, ਆਪਾਂ ਹਰ ਰੋਜ਼ ਫੈਮਿਲੀ ਵਲੌਗ ਪਾਇਆ ਕਰਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਆਪਣੀ ਸ਼ਕਲ ਹੈ। ਹਾਂ।
ਤੂੰ ਕਿਉਂ ਪਾਉਣਾ ਇਹੋ ਜਿਹਾ ਕੁਛ?
ਇਹੋ ਜਿਹਾ ਕੁਛ। ਮੰਮੀ ਵਲੌਗ ਨੂੰ ਇਹੋ ਜਿਹਾ ਕੁਛ ਹੀ ਦੱਸਦੀ ਹੈ, ਕਹਿੰਦੀ ਕਿਉਂ ਪਾਉਣਾ ਇਹੋ ਜਿਹਾ ਕੁਛ। ਆਹ ਦੇਖਾ, ਪਰੌਂਠਾ ਬਣਨ ਲੱਗ ਰਿਹਾ, ਗੱਲਬਾਤ ਹੋਈ ਜਾਂਦੀ ਹੈ। ਅੱਜ ਮੰਮੀ ਤੂੰ ਕਿੱਥੇ ਜਾਣਾ ਹੈ? ਸ਼ਾਮ ਦੀ ਰੋਟੀ ਸਾਡੀ ਫਿਰ। ਇਹ ਵਿਆਹ ਕਰ ਦੋ ਵੱਡੇ ਭਾਈ ਦਾ। ਹੈਂ?
ਐ ਕੀ ਅੱਜੀ ਹੋ ਜੂ।
ਹੋਰ ਅਸੀਂ ਬਈ ਆ ਵੱਡੇ ਵੀਰੇ ਵਾਸਤੇ ਮਿਊਜ਼ਿਕ ਟੀਚਰ ਲੱਭ ਰਹੇ ਹਾਂ, ਜੇ ਕੋਈ ਹੋਵੇ ਤਾਂ ਸਾਡੇ ਨਾਲ ਸੰਪਰਕ ਕਰਿਓ, ਹੈਂ, ਕਿਉਂਕਿ ਸਾਡਾ ਭਰਾ ਮਿਊਜ਼ਿਕ ਟੀਚਰ ਹੈ ਤੇ ਅਸੀਂ ਮਿਊਜ਼ਿਕ ਟੀਚਰ ਹੀ ਲੱਭ ਰਹੇ ਹਾਂ, ਜਿਹਨੂੰ ਤਬਲਾ ਵਜਾਉਣਾ ਆਉਂਦਾ ਹੋਵੇ। ਦੋਨੇ ਜਣੇ ਤਬਲਾ ਵਜਾਇਆ ਕਰਨਗੇ। ਠੀਕ ਹੈ, ਹੁਣ ਤੁਹਾਨੂੰ ਪਰੌਂਠਾ ਦਿਖਾਉਂਦੇ ਆ, ਬਣ ਗਿਆ ਪਰੌਂਠਾ। ਕਿੱਧਰ ਗਿਆ ਮੰਮੀ? ਮਚਾਤਾ ਯਾਰ। ਦੇਖੀ, ਮੱਚ ਗਿਆ, ਗੈਸ ਘੱਟ ਕਰੋ। ਔਰ ਜ਼ਿਆਦੇ ਹੈ, ਜ਼ਿਆਦੇ ਗਰਮ ਹੋ ਰਿਹਾ। ਪਰੌਂਠਾ ਮਚਾਤਾ ਮਾਤਾ ਨੇ। ਇੱਧਰ ਆ ਦੇਖੋ, ਇੱਧਰ ਆ ਲੱਗ ਰਿਹਾ ਖਾਣਾ ਪਲੱਸ ਲਾਪਤਾਗੰਜ। ਇਹ ਸਾਨੂੰ ਆਦਤ ਪਈ ਹੋਈ ਹੈ, ਮੈਂ ਵੀ ਜਦੋਂ ਖਾਣਾ ਖਾਣਾ ਨਾ, ਮੈਂ ਦੇਖਿਆ ਕਰਾਂ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਦੇਖਿਆ ਕਰਦੇ ਲਾਪਤਾਗੰਜ। ਕਿੰਨਾ ਦਾ? ਹਾਂ ਬਈ, ਸਾਡੇ ਰਿਸ਼ਤੇਦਾਰ 'ਚ ਕੋਈ ਪ੍ਰੋਬਲਮ ਹੋਈ ਹੋਈ ਹੈ, ਪੁੱਛਣਾ ਨਾ ਵੀ, ਹੱਕ ਬਣਦਾ ਪੁੱਛਣ ਦਾ। ਇੱਧਰ ਸਬਜ਼ੀ ਕਾਹਦੀ ਸੀ? ਗਰਮ ਹੈ ਥੋੜਾ ਜਿਹਾ, ਛੋਲੂਆ। ਵਧੀਆ, ਹੁਣ ਦੇਖਦੇ ਹਾਂ। ਮੰਮੀ, ਪਰੌਂਠਾ ਕਾਹਦੇ ਨਾਲ ਖਾਵਾਂ?
ਦਹੀਂ ਪਈ ਹੈ।
ਕਿੱਥੇ ਆ? ਫਰਿੱਜ 'ਚ ਕਿ ਇੱਥੇ ਪਈ ਆ?
ਆ ਪਈ ਹੈ ਦਹੀਂ।
ਦਹੀਂ ਨਾਲ ਖਾਂਦੇ ਆ ਆਪਾਂ ਪਰੌਂਠਾ। ਆਹ ਤਾਂ ਮੱਚ ਗਿਆ ਯਾਰ, ਆਹ ਤਾਂ ਨਹੀਂ ਮੈਂ ਖਾਂਦਾ ਇਹ, ਵਧੀਆ ਜਿਹਾ ਪਕਾਓ। ਆਹ ਨਵਾਂ ਪਰੌਂਠਾ ਬਣਨ ਲੱਗਿਆ, ਦੇਖਦੇ ਆ ਮੱਚੇ ਨਾ ਬਸ, ਜਲਦੀ ਉਹ ਕਰ ਦਿਓ।